ਹਾਂ ਹਾਂ ਹਾਂ। ਪੰਜ ਲੱਡੂ ਕੱਢ ਕੇ ਹਰ ਪਤਾਸੇ ਕੱਢ ਕੇ ਰੱਖ ਦਿਓ, ਦੋ ਜੋੜੇ ਲੱਡੂ।
ਕਰਿਆ ਤਾਂ ਸਿੱਧਾ ਸੀ, ਉਹ ਟੇਢਾ ਹੋ ਗਿਆ।
ਹਾਂ।
ਸੋਹੇਲਾ ਤਨ ਰਾਣੇ ਗਾਮਾ ਸਿੱਧਾ ਕੇ ਤੇਰਾ ਸੋਹੇਲਾ, ਗਾਮਾ ਜੀ ਮੈਂ ਪੈਦਾ ਕਰਦੇ ਦੇਵਾਰ, ਗਾਮਾ ਜੀ ਮੈਂ ਧਰਤੀ ਮਾਤਾ ਦੇਵਾਰ, ਭਗਤ ਗਵਾਉਂਦੇ ਬਾਬੇ ਦਾ ਸੋਹੇਲਾ ਜੀ। ਉਸੇ ਕਰ ਗਾਮਾ ਤੇਰਾ ਸੋਹੇਲਾ ਕੰਦਰਾਣੇ, ਜਿਸ ਘਰ ਗੋਦੀ ਖੇਡਣ ਬਾਲ, ਜਿਸੇ ਘਰ ਅੰਤਨ ਦੇ ਪਰੇ ਨੇ ਭੰਡਾਰ, ਮਾਤਾ ਗਵਾਵੇ ਬਾਸ਼ਰ ਸੋਹੇਲਾ ਜੀ। ਆਠੋਂ ਕੇ ਦਿਨ ਜਨਮ ਲਿਆ ਤੈਰਾਣੇ, ਨੌਮੀ ਤਾਂ ਬਾਗੜੇ ਵਾਲਿਆ ਕਰੀ ਪ੍ਰਣਾਮ, ਬਣ ਗਈ ਵਧਾਈ ਦੇ ਦਰਦੇ ਮਹਿਲ ਮੈਂ ਜੀ। ਗਊਆਂ ਦੇ ਦਾਨ ਰਾਜਾ ਦਾਨ ਕਰੇ ਮੈਂ ਵਾਰੇ, ਬਾਕਰ ਕੇ ਦਾਨ ਰਾਜੇ ਦਾਨ ਕਰੇ, ਕਰਦਾ ਤੁਝੋ ਰਾਜਾ ਅੰਨ ਤਨ ਦਾਨ, ਤਨ ਤਨ ਪੀਰਾ ਤੇਰੀਆਂ ਸ਼ਾਦੀਆਂ ਜੀ। ਉਹ ਸੱਚੇ ਦਰਬਾਰ ਕੀ ਜੈ। ਪਾਓ ਜੀ ਚਾਦਰ ਪਾਓ। ਦਰਬਾਰ ਕੀ, ਸਿੱਧ ਗੁਰੂ ਗੋਰਖਨਾਥ ਕੀ, ਸ੍ਰੀ ਨਾਨਕ ਸਾਹਿਬ ਹਰ ਪੀਰ ਮਹਾਰਾਜ ਕੀ।
ਮਾੜਾ ਪਿੱਛੇ ਅਰਦਾਸ ਕਰ। ਜੈ ਅਕਾਲ ਬਖਸ਼ਣਹਾਰ ਦੁੱਲ ਦਮਾਨ ਛਤਰੀ ਚਹਾਨ ਨੌ ਲੱਖ ਬਾਗੜ ਕੇ ਧਨੀ ਮਈਆ ਬਾਸ਼ਰ ਕੇ ਲਾਡਲੇ ਰਣਗੁੱਗਾ ਚੌਹਾਨ ਮੱਤ ਦੇਂ ਜੋ ਪਟੇ ਗਮਾਨ ਜੇ ਹਮ ਸੇਵਾਦਾਰ ਹੈਂ ਬਹੁੜ ਪਿਤਾ ਕੋ ਲਾਜ ਔਗਣ ਹਰਾਂ ਕੀ ਬੇਨਤੀ ਸੁਣੋ ਗਰੀਬ ਨਵਾਜ। ਬਾਗੜ ਦੇਸ ਕੇ ਤਈ ਮੰਨ ਕੇ ਝੰਡੇ ਨਿਸ਼ਾਨਾ ਕੇ ਤੀ ਮੰਨ ਕੇ ਥਾਣਾ ਚੱਲਦੀਆਂ ਕੜੀਆਂ ਨੂੰ ਮੰਨ ਕੇ ਬਾਲੂ ਰੇਤੇ ਨੂੰ ਮੰਨ ਕੇ ਕਬਰਸਤਾਨ ਨੂੰ ਮੰਨ ਕੇ ਮਾਲ ਖਜ਼ਾਨੇ ਨੂੰ ਮੰਨ ਕੇ ਟਹਿਕਦੇ ਚਿਰਾਗਾਂ ਨੂੰ ਮੰਨ ਕੇ ਝੂਲਦੇ ਨਿਸ਼ਾਨਾਂ ਨੂੰ ਮੰਨ ਕੇ ਮਹਾਰਾਜ ਛਤਰੀ ਚੌਹਾਨ ਗੂੱਗਾ ਜਾਹਰ ਪੀਰ ਜੀ ਤੁਹਾਡੇ ਦਰ ਦੇ ਸੇਵਕ ਮਹਾਰਾਜ ਪਿੰਡ ਨਮਾਦਾ ਦੀ ਸਮੂਹ ਸਾਧ ਸੰਗਤ ਪੀਰ ਪਾਤਸ਼ਾਹ ਮੇਲਾ ਕਮੇਟੀ ਨਗਰ ਪੰਚਾਇਤ ਸੇਖਾਂ ਸਮਾਈਆਂ ਭਗਤਾਂ ਨੇ ਮੇਰੇ ਮਾਲਕ ਪੀਰ ਪਾਤਸ਼ਾਹ ਜੀ ਤੁਹਾਡੀ ਅਪਾਰ ਕਿਰਪਾ ਦੇ ਨਾਲ ਮੇਰੇ ਮਾਲਕ ਨਵੇਂ ਸਾਲ ਦੇ ਪਵਿੱਤਰ ਦਿਹਾੜੇ ਤੇ ਪੀਰ ਪਾਤਸ਼ਾਹ ਜੀ ਤੁਹਾਡੇ ਨਾਂ ਦਾ ਮੇਰੇ ਮਾਲਕ ਪੀਰ ਪਾਤਸ਼ਾਹ ਜੀ ਪ੍ਰੋਗਰਾਮ ਬਣਾ ਕੇ ਮੇਰੇ ਸ਼ਹਿਨਸ਼ਾਹ ਤੁਹਾਡੇ ਦਰ ਦੇ ਉੱਤੇ ਨਵੇਂ ਸਾਲ ਦਾ ਖੁਸ਼ੀ ਦਾ ਮਾਹੌਲ ਬਣਾਇਆ। ਪੀਰ ਪਾਤਸ਼ਾਹ ਜੀ ਮੇਰੇ ਸ਼ਹਿਨਸ਼ਾਹ ਲੰਗਰ ਵੀ ਪ੍ਰਬੰਧ ਕੀਤਾ ਗਿਆ। ਪੀਰ ਪਾਤਸ਼ਾਹ ਜੋ ਤੁਸੀਂ ਕਿਰਪਾ ਬਖਸ਼ੀ ਹੈ ਮੇਰੇ ਸ਼ਹਿਨਸ਼ਾਹ ਇਸੇ ਤਰ੍ਹਾਂ ਕਿਰਪਾ ਬਖਸ਼ਦੇ ਰਹੋ। ਸਾਰੇ ਨਗਰ ਖੇੜੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਦੁੱਧ ਦੇ ਪੁੱਤ ਦੇ ਭੰਡਾਰੇ ਚਲਾ ਕੇ ਰੱਖਿਓ, ਮਾਇਆ ਦੇ ਗੱਫੇ ਬਖਸ਼ਿਓ, ਦੁੱਖ ਦਲਿੱਦਰ ਦੂਰ ਕਰਿਓ, ਬੈਰੀ ਦੁਸ਼ਮਣ ਕਾ ਨਾਸ਼ ਕਰਿਓ, ਆਈ ਬਲਾਂ ਦਫਾ ਨਫਾ ਕਰਿਓ ਮੇਰੇ ਸ਼ਹਿਨਸ਼ਾਹ। ਆਪਦੇ ਮੇਲੇ ਚੌਂਕਿਆਂ ਦੀ ਤਰ੍ਹਾਂ ਪੀਰ ਪਾਤਸ਼ਾਹ ਜੀ ਇਹ ਮਹਾਰਾਜ ਜੋ ਸਾਰੇ ਨਗਰ ਵੱਲੋਂ ਨਵੇਂ ਸਾਲ ਦੇ ਪੀਰ ਪਾਤਸ਼ਾਹ ਦਿਨ ਤੇ ਤੁਹਾਡੇ ਦਰਬਾਰ ਸਾਹਿਬ ਦੇ ਵਿੱਚ ਜੋ ਉਪਰਾਲਾ ਕੀਤਾ ਗਿਆ ਨਗਰ ਨਿਵਾਸੀਆਂ ਵੱਲੋਂ, ਮੇਲਾ ਕਮੇਟੀ ਵੱਲੋਂ, ਪੰਚਾਇਤ ਵੱਲੋਂ, ਇਹਨੂੰ ਵੀ ਪੀਰ ਪਾਤਸ਼ਾਹ ਜੀ ਮੇਲੇ ਦੀ ਤਰ੍ਹਾਂ ਹੀ ਬਲ ਬਖਸ਼ਣਾ। ਇਸੇ ਤਰ੍ਹਾਂ ਹੀ ਪੀਰ ਪਾਤਸ਼ਾਹ ਆਪਣੇ ਦੁਆਰੇ ਉੱਤੇ ਚੌਂਕੀਆਂ ਮੇਲੇ ਦੀ ਤਰ੍ਹਾਂ ਪੀਰ ਪਾਤਸ਼ਾਹ ਸੰਗਤ ਨੂੰ ਵੱਧ ਤੋਂ ਵੱਧ ਆਮੰਤਰਿਤ ਕਰਨਾ। ਪੀਰ ਪਾਤਸ਼ਾਹ ਜੀ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ। ਜੋ ਵੀ ਸੇਵਾਦਾਰਾਂ ਭਗਤਾਂ ਵੱਲੋਂ ਇਹ ਉਪਰਾਲਾ ਕਰਿਆ ਗਿਆ ਉਹਨਾਂ ਦੇ ਮਨ ਦੇ ਵਿੱਚ ਵੀ ਪੀਰ ਪਾਤਸ਼ਾਹ ਇਸੇ ਤਰ੍ਹਾਂ ਵਾਸ ਕਰਕੇ ਇਹ ਕਾਰਜ ਨੂੰ ਹੋਰ ਵੱਡੇ ਪੱਧਰ ਤੇ ਕਰਨ ਦਾ ਯਤਨ ਕਰਨਾ ਮੇਰੇ ਸ਼ਹਿਨਸ਼ਾਹ। ਜੋ ਵੀ ਸੰਗਤ ਵੱਲੋਂ ਇਹ ਮਹਾਨ ਕਾਰਜ ਦੇ ਵਿੱਚ ਤਿਲ ਫੁੱਲ ਭੇਟਾ ਪਾਈ ਗਈ ਹੈ ਉਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣਾ, ਬੱਚਿਆਂ ਨੂੰ ਲੰਮੀਆਂ ਉਮਰਾਂ ਬਖਸ਼ਣਾ, ਵਿੱਦਿਆ ਦਾਨ ਬਖਸ਼ਣਾ, ਕਮਾਈਆਂ ਦੇ ਵਿੱਚ ਬਰਕਤਾਂ ਪਾਉਣਾ, ਚੌਗੁਣੇ ਭਾਗ ਲੱਗਣਾ। ਪੀਰ ਪਾਤਸ਼ਾਹ ਤੁਹਾਡੀ ਅਪਾਰ ਕਿਰਪਾ ਦੇ ਨਾਲ ਜੋ ਬੱਚੇ ਬਾਹਰ ਵਿਦੇਸ਼ਾਂ ਵਿੱਚ ਬੈਠੇ ਨੇ ਪੀਰ ਪਾਤਸ਼ਾਹ ਉਹਨਾਂ ਵੱਲੋਂ ਵੀ ਤਿਲ ਫੁੱਲ ਭੇਟਾ ਪਾਈ ਗਈ ਹੈ, ਉਹਨਾਂ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣਾ। ਜੋ ਵੀ ਸੰਗਤ ਨੇ ਇਹ ਖੁਸ਼ੀ ਦੀ ਘੜੀ ਦੇ ਵਿੱਚ ਪੀਰ ਪਾਤਸ਼ਾਹ ਤੁਹਾਡੇ ਦੁਆਰੇ ਉੱਤੇ ਇਸ ਸਮੇਂ ਦੇ ਵਿੱਚ ਪੀਰ ਪਾਤਸ਼ਾਹ ਤੁਹਾਡੀ ਚਾਦਰ ਦੀ ਰਸਮ ਦੇ ਵਿੱਚ ਤੁਹਾਡਾ ਮੱਥਾ ਟੇਕਣ ਦੇ ਵਿੱਚ ਆਪਣਾ ਸੀਸ ਨਿਵਾਇਆ, ਸਭ ਦੀ ਮਨੋਕਾਮਨਾ ਪੂਰੀ ਕਰਨਾ, ਅੰਗ ਸੰਗ ਸਹਾਈ ਰਹਿਣਾ। ਪੀਰ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣਾ, ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਬਖਸ਼ਣਾ, ਹਰ ਮਨੋਕਾਮਨਾ ਪੂਰੀ ਕਰਨਾ। ਸੇਖ ਸਮਈਆ ਭਗਤਾਂ ਨੇ ਤੁਹਾਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਤੁਹਾਡੇ ਨਾਲ ਜਸ ਕਰਿਆ, ਭਗਤਾਂ ਨੇ ਤੁਹਾਡੇ ਨਾਂ ਦੀ ਹਾਜ਼ਰੀ ਲਵਾਈ। ਭਗਤਾਂ ਦੀ ਭਗਤਾਈ ਬਣਾਈ ਰੱਖਣਾ, ਬਚਨ ਅਟੱਲ ਰੱਖਣਾ, ਗੱਦੀਆਂ ਚੱਲਦੀਆਂ ਰੱਖਣਾ ਮੇਰੇ ਸ਼ਹਿਨਸ਼ਾਹ। ਸੇਖ ਸਮਈਆ ਭਗਤਾਂ ਵੱਲੋਂ ਤੁਹਾਡਾ ਜਸ ਕਰਦਿਆਂ ਕੋਲੋਂ, ਤੁਹਾਡੀ ਸੇਵਾ ਕਰਦਿਆਂ ਕੋਲੋਂ ਲੱਖਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣ, ਭੁੱਲਾਂ ਚੁੱਕਾਂ ਮਾਫ ਕਰਕੇ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਚਰਨਾਂ ਦੇ ਨਾਲ ਲਾ ਕੇ ਰੱਖਣਾ। ਮੇਰੀ ਬੇਨਤੀ ਤੁਹਾਡੇ ਅੱਗੇ, ਤੁਹਾਡੀ ਬਾਲੀ ਦਰਗਾਹ ਅੱਗੇ, ਬੋਲ ਮਦਾਸ ਕੀ ਮਾਂ ਸੱਚੇ ਦਰਬਾਰ ਕੀ, ਸਿੱਧ ਗੁਰੂ ਗੋਰਖਨਾਥ ਕੀ, ਬੋਲ ਸੱਚੇ ਦਰਬਾਰ ਕੀ ਜੈ, ਸਿੱਧ ਗੁਰੂ ਗੋਰਖਨਾਥ ਕੀ ਜੈ, ਛਤਰੀ ਚੌਹਾਨ ਗੁੱਗਾ ਜਾਹਰ ਪੀਰ ਮਹਾਰਾਜ ਕੀ ਜੈ। ਗੁੱਗਾ ਮਾੜੀ ਪ੍ਰਬੰਧਕ ਕਮੇਟੀ ਨਗਰ ਪੰਚਾਇਤ ਭਗਤ ਸਮਈਆ ਸੇਖਾਂ ਵੱਲੋਂ ਮਿਤੀ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਗੁੱਗਾ ਮਾੜੀ ਪਿੰਡ ਨਮਾਦਾ ਤੇ ਨਵੇਂ ਸਾਲ ਮਨਾਉਣ ਦੇ ਸੰਬੰਧ ਦੇ ਵਿੱਚ ਜੋ ਲੰਗਰ ਦੀ ਵਿਵਸਥਾ ਕੀਤੀ ਗਈ ਹੈ, ਪ੍ਰਬੰਧ ਕੀਤਾ ਗਿਆ, ਦਰ ਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਸਮੂਹ ਪ੍ਰਬੰਧਕ ਕਮੇਟੀ ਗ੍ਰਾਮ ਪੰਚਾਇਤ ਸੇਖ ਸਮਈਆ ਭਗਤਾਂ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਛੱਤਰੀ ਚੌਹਾਨ ਗੁੱਗਾ ਜਾਹਰ ਪੀਰ ਦਰ ਤੇ ਆਉਣ ਵਾਲੀ ਸੰਗਤ ਦੀ ਹਰ ਮਨੋਕਾਮਨਾ ਪੂਰੀ ਕਰੇ, ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਬਖਸ਼ੇ ਮੇਰਾ ਸ਼ਹਿਨਸ਼ਾਹ, ਬੱਚਿਆਂ ਨੂੰ ਲੰਮੀਆਂ ਉਮਰਾਂ ਬਖਸ਼ੇ, ਵਿੱਦਿਆ ਦਾਨ ਬਖਸ਼ੇ, ਕਮਾਈਆਂ ਦੇ ਵਿੱਚ ਬਰਕਤਾਂ ਪਾਵੇ, ਚੌਗਣੇ ਭਾਗ ਲਾਵੇ ਪੀਰ ਪਾਤਸ਼ਾਹ। ਜੋ ਵੀ ਸੰਗਤ ਨੇ ਇਹ ਮਹਾਨ ਕਾਰਜ ਦੇ ਵਿੱਚ ਲੰਗਰ ਦੀ ਵਿਵਸਥਾ ਵਿੱਚ ਆਪਣਾ ਯੋਗਦਾਨ ਪਾਇਆ, ਸੇਵਾ ਨਿਭਾਈ ਆ, ਪੀਰ ਪਾਤਸ਼ਾਹ ਸਭ ਦੀ ਸੇਵਾ ਮਨਜ਼ੂਰ ਕਰੇ, ਤਿਲ ਫੁੱਲ ਭੇਟਾ ਮਨਜ਼ੂਰ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇੱਕ ਵਾਰ ਫਿਰ ਦਰ ਤੇ ਆਈ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਬੋਲ ਸੱਚੇ ਦਰਬਾਰ ਕੀ ਜੈ, ਦਰਬਾਰ ਕੀ ਜੈ।
ਸੱਚੇ ਦਰਬਾਰ ਕੀ।